ਅੱਜ ਦਾ ਜੋ ਦਿਹਾੜਾ ਹੈ, ਬੰਦੀ ਛੋੜ ਦਿਵਸ, ਦੀਵਾਲੀ ਦਾ ਦਿਹਾੜਾ। ਇਹ ਤਿਉਹਾਰ ਜਿਹੜਾ ਹੈ ਆਦਿ ਕਾਲ ਤੋਂ ਮਨਾਇਆ ਜਾ ਰਿਹਾ ਹੈ, ਕਿਉਂਕਿ ਕੁਝ ਤਿਉਹਾਰ ਜਿਹੜੇ ਨੇ ਉਹ ਧਾਰਮਿਕ ਨੇ, ਕੁਝ ਰੁੱਤਾਂ ਦੇ ਨਾਲ ਨੇ। ਫਿਰ ਸਮੇਂ-ਸਮੇਂ ਦੇ ਉੱਤੇ ਇਹਨਾਂ ਦੇ ਨਾਲ ਇਤਿਹਾਸਕ ਪੱਖ ਜੁੜਦੇ ਗਏ। ਇੱਕ ਤਿਉਹਾਰ ਆਉਂਦਾ ਹੈ ਵਿਸਾਖੀ ਦਾ, ਇੱਕ ਤਿਉਹਾਰ ਆਉਂਦਾ ਹੈ ਦੀਵਾਲੀ ਦਾ। ਇਹ ਛੇ ਛੇ ਮਹੀਨੇ ਦੇ ਫਰਕ ਨਾਲ ਆਉਂਦੇ ਨੇ। ਔਰ ਇਸ ਤਿਉਹਾਰ ਦੇ ਉੱਤੇ, ਦੀਵਾਲੀ ਦੇ ਤਿਉਹਾਰ ਦੇ ਉੱਤੇ ਸਰਦੀ ਦਾ ਆਗਾਜ਼, ਠੰਡ ਦੀ ਸ਼ੁਰੂਆਤ ਹੋ ਜਾਂਦੀ ਹੈ। ਇਹ ਭਾਰਤ ਦੇਸ਼ ਮਨਾਇਆ ਜਾਂਦਾ ਸੀ। ਬਰਸਾਤਾਂ ਤੋਂ ਬਾਅਦ ਜਦੋਂ ਬਰਸਾਤਾਂ ਪੈਣੀਆਂ, ਸਲਾਬਾਂ ਚੜ੍ਹਨੀਆਂ ਅਤੇ ਬਰਸਾਤੀ ਮੌਸਮ ਦੇ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ ਪੈਦਾ ਹੋ ਜਾਣੇ। ਬਰਸਾਤਾਂ ਤੋਂ ਬਾਅਦ ਫਿਰ ਸਫਾਈ ਮੁਹਿੰਮ ਸ਼ੁਰੂ ਹੁੰਦੀ ਹੈ। ਅੱਜ ਵੀ ਆਪਾਂ ਦੀਵਾਲੀ ਦੇ ਹਰ ਘਰ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਆਪਾਂ ਸਫਾਈ ਕਰਦੇ ਹਾਂ। ਜਿਹਨੇ ਸਾਲ ਭਰ ਕਦੀ ਸਫਾਈ ਨਹੀਂ ਕੀਤੀ, ਇਹਨਾਂ ਦਿਨਾਂ ਵਿੱਚ ਆ ਕੇ ਉਹ ਵੀ ਕਰਦਾ ਹੈ। ਇਹ ਇੱਕ ਬੜੀ ਵੱਡੀ ਮੁਹਿੰਮ ਸੀ। ਉਹਦੇ ਨਾਲ ਇੱਕ ਸਫਾਈ ਹੋ ਜਾਂਦੀ, ਪੁਰਾਣੀਆਂ ਚੀਜ਼ਾਂ ਕਬਾੜ ਨਿਕਲ ਜਾਂਦਾ ਤੇ ਉਹਦੇ ਨਾਲ ਨਾਲ ਚੂਨਾ ਕਲੀ ਵੀ ਕਰਦੇ। ਜਿਹੜਾ ਚੂਨਾ ਕਲੀ ਹੁੰਦਾ ਸੀ ਪਿੱਛੇ, ਉਹ ਗਰਮ ਬੜਾ ਹੁੰਦਾ ਸੀ, ਵੇਖ ਤੋਂ ਪਾਣੀ 'ਚ ਪਾਉਣਾ, ਪਾਣੀ ਉਬਾਲ ਦੇਣਾ, ਉਹ ਕੂਚੀ ਨਾਲ ਕਲੀ ਕਰਨੀ, ਉਹਦੇ ਨਾਲ ਸਾਰੀ ਸਲਾਬ ਚੁੱਕੀ ਜਾਣੀ ਤੇ ਮੱਖੀਆਂ, ਮੱਛਰ, ਨਿੱਕੇ ਨਿੱਕੇ ਜੀਵਾਣੂ ਜਿਹੜੇ ਸੀ ਇਹ ਖਤਮ ਹੋ ਜਾਂਦੇ। ਖਤਮ ਹੋਣ ਦੇ ਨਾਲ, ਸਫਾਈ ਹੋਣ ਦੇ ਨਾਲ ਵਾਤਾਵਰਨ ਦੇ ਵਿੱਚ ਸ਼ੁੱਧਤਾ ਆਉਂਦੀ। ਉਹ ਤੋਂ ਬਾਅਦ ਇਹ ਦੀਵਾਲੀ ਦਾ ਦਿਹਾੜਾ ਮਨਾਇਆ ਜਾਂਦਾ, ਜਿਹਦੇ ਵਿੱਚ ਦੇਸੀ ਘਿਓ ਦੇ ਦੀਵੇ ਜਗਾਏ ਜਾਂਦੇ, ਤੇਲ ਦੇ ਦੀਵੇ ਜਗਾਏ ਜਾਂਦੇ, ਜਿਹਦੀ ਸੁਗੰਧੀ ਜਿਹੜੀ ਫਿਰ ਉਹ ਸਾਰੇ ਵਾਤਾਵਰਣ 'ਚ ਫੈਲਦੀ ਤੇ ਜਿਹੜੀ ਸਲਾਬ ਦੀ ਸਮੈਲ ਆਉਂਦੀ ਸੀ ਉਹਨੂੰ ਕੱਟ ਕਰਕੇ ਵਧੀਆ ਕਰਦੀ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ। ਫਿਰ ਇਹਦੇ ਨਾਲ ਚੱਲਦੇ ਚੱਲਦੇ ਇੱਕ ਪੱਖ ਇਹ ਵੀ ਚੱਲਿਆ ਜਿਹੜਾ ਕਿ ਲక్ష్ਮੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਲੋਕ ਲక్ష్ਮੀ ਦੀ ਪੂਜਾ ਕਰਦੇ ਨੇ, ਮਾਇਆ ਦੀ ਪੂਜਾ ਕਰਦੇ ਨੇ ਬਹੁਤ ਲੋਕ। ਉਹ ਪੰਡਤਾਂ ਦੇ ਅਨੁਸਾਰ ਕੋਈ ਗ੍ਰਹਿ ਨਛੱਤਰ ਹੁੰਦੇ ਨੇ ਤੇ ਉਹ ਉਸ ਦਿਨ ਬਣਾ ਕੇ, ਫੋਟੋਆਂ ਲਾ ਕੇ, ਧੂਪ ਬੱਤੀਆਂ ਕਰਕੇ ਪੂਜਾ ਕਰਦੇ ਵੀ ਸਾਡੇ ਕੋਲ ਮਾਇਆ ਬਹੁਤ ਆਵੇ, ਲక్ష్ਮੀ ਬਹੁਤ ਆਵੇ। ਇੱਕ ਇਹ ਪੂਜਾ ਦਾ ਸੰਬੰਧ ਇਹਦੇ ਨਾਲ ਜੋੜਤਾ ਦੀਵਾਲੀ ਦੇ ਨਾਲ। ਇੱਕ ਮੌਸਮੀ ਤਿਉਹਾਰ ਸੀ, ਇੱਕ ਸਫਾਈਆਂ ਦਾ ਤਿਉਹਾਰ ਸੀ। ਫਿਰ ਤ੍ਰੇਤੀ ਯੁੱਗ ਦੇ ਵਿੱਚ ਆ ਕੇ ਭਗਵਾਨ ਸ੍ਰੀ ਰਾਮਚੰਦਰ ਜੀ ਦੇ ਨਾਲ ਸੰਬੰਧ ਜੁੜ ਗਿਆ ਜਦੋਂ ਚੌਦਾਂ ਸਾਲ ਦਾ ਬਨਵਾਸ ਉਹ ਕੱਟ ਕੇ ਆਏ, ਅਯੁੱਧਿਆ ਵਾਸੀਆਂ ਨੇ ਦੀਪਮਾਲਾ ਕੀਤੀ, ਉਹਦੇ ਅਨੁਸਾਰ ਵੀ ਇਹ ਤਿਉਹਾਰ ਦਾ ਇਤਿਹਾਸ ਜੁੜ ਗਿਆ। ਰਹੋ ਵਿਚਾਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਰਾਹੀਂ ਸਾਡੇ ਸਿੱਖਾਂ ਦਾ ਇਹਦੇ ਨਾਲ ਵੀ ਇਤਿਹਾਸ ਜੁੜ ਗਿਆ, ਕਿਉਂਕਿ ਇਹਨੂੰ ਬੰਦੀ ਛੋੜ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਔਰ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਲਿਆਣਕਾਰੀ ਸਤਿਗੁਰੂ ਜੀ ਦੁਨੀਆ ਦਾ ਉਧਾਰ ਕਰਦੇ ਨੇ ਤੇ ਸਾਰੀ ਦੁਨੀਆ ਇਹਨਾਂ ਦੇ ਚਰਨਾਂ ਨਾਲ ਜੁੜਨਾ ਸ਼ੁਰੂ ਹੋ ਗਈ ਗੁਰੂ ਪਿਆਰਿਓ। ਤੇ ਕੀ ਹੋਇਆ, ਜਿਹੜੇ ਉਸ ਵਕਤ ਦੇ ਧਾਰਮਿਕ ਆਗੂ ਸੀ ਉਹਨਾਂ ਨੂੰ ਪੈ ਗਿਆ ਕਿ ਪਤਾ ਨਹੀਂ ਸਾਡਾ ਧਰਮ ਖਤਰੇ ਵਿੱਚ ਪੈ ਗਿਆ ਹੈ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਵੀ ਕੀਤਾ। ਫਿਰ ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ, ਇਹਨਾਂ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਤੇ ਉਸ ਸਮੇਂ ਦੀਆਂ ਹਕੂਮਤਾਂ ਦੇ ਨਾਲ ਚਾਰ ਜੰਗ ਵੀ ਲੜੇ, ਚਾਰ ਯੁੱਧ ਕੀਤੇ, ਜਿਹਦੇ ਵਿੱਚ ਇਹਨਾਂ ਦੀ ਜਿੱਤ ਪ੍ਰਾਪਤ ਹੋਈ। ਸੋ ਇਸ ਤਰ੍ਹਾਂ ਗੁਰੂ ਪਿਆਰਿਓ ਸਮਾਂ ਆਇਆ, ਉਹ ਧਾਰਮਿਕ ਆਗੂ ਤੇ ਜਿਹੜੇ ਵਿਰੋਧੀ ਸੀ ਉਹਨਾਂ ਨੇ ਹਕੂਮਤ ਕੋਲ ਜਾਣਾ ਸ਼ੁਰੂ ਫਿਰ ਕਰਤਾ ਕਿ ਹਕੂਮਤ ਦੇ ਮਨ 'ਚ ਵੀ ਡਰ ਪੈ ਗਿਆ ਵੀ ਅਸੀਂ ਤੇ ਗੁਰੂ ਅਰਜਨ ਦੇਵ ਜੀ ਨੂੰ ਸੋਚਿਆ ਖਤਮ ਕਰਤਾ ਤੇ ਲਹਿਰ ਖਤਮ ਹੋ ਜਾਏਗੀ, ਪਰ ਇਹ ਤਾਂ ਹੋਰ ਚੜ੍ਹਦੀ ਕਲਾ ਨਾਲ ਜਾਣ ਲੱਗੇ। ਸੋ ਇਹ ਕਰ ਕਰਾ ਕੇ ਸਮੇਂ ਦੀ ਹਕੂਮਤ ਨੇ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰਤਾ। ਬਹੁਤ ਉੱਚਾ ਕਿਲ੍ਹਾ ਪਹਾੜੀ ਤੇ ਆ, ਤਾਂ ਕਿ ਉੱਥੋਂ ਕੋਈ ਦੌੜ ਵੀ ਨਹੀਂ ਸਕਦਾ। ਉੱਥੇ ਸਤਿਗੁਰਾਂ ਜੀ ਨੂੰ ਕੈਦ ਕਰ ਲਿਆ। ਪਰ ਇੱਧਰ ਉਹਨਾਂ ਦਾ ਕੌਤਕ ਹੈ, ਕਿਉਂਕਿ ਉਹ ਜਾ ਕੇ ਉਹਨਾਂ ਨੇ ਕੈਦੀਆਂ ਨੂੰ ਛਡਾਉਣਾ ਸੀ। ਕਾਫੀ ਸਮਾਂ ਲੰਘ ਗਿਆ, ਗੁਰੂ ਸਾਹਿਬ ਜੀ ਕੈਦ ਦੇ ਅੰਦਰ ਨੇ। ਇੱਧਰ ਧੰਨ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਤੇ ਹੋਰ ਜਿਹੜੇ ਸ਼੍ਰੋਮਣੀ ਸਿੱਖ ਸਨ, ਆਗੂ ਸਨ, ਇਹਨਾਂ ਨੇ ਇੱਕ ਹੁਣ ਲਹਿਰ ਆਰੰਭੀ। ਇਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ ਤੇ ਸ਼ਬਦ ਕੀਰਤਨ ਕਰਦਿਆਂ ਹੋਇਆਂ ਇੱਕ ਨਗਰ ਦੇ ਵਿੱਚੋਂ ਦੂਜੇ ਨਗਰ ਦੇ ਵਿੱਚ ਜਾਣਾ ਤੇ ਸਾਰੀ ਸੰਗਤ ਨੂੰ ਦੱਸਣਾ, ਕਿਉਂਕਿ ਉਦੋਂ ਅੱਜ ਦੀ ਤਰ੍ਹਾਂ ਕੋਈ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਨਹੀਂ ਸੀ ਵੀ ਖਬਰਾਂ ਪਹੁੰਚ ਜਾਂਦੀਆਂ ਹੋਣ। ਉਦੋਂ ਤੇ ਹੱਥੋਂ ਹੱਥੀਂ ਕੰਨੋਂ ਕੰਨੀ ਖਬਰ ਪਹੁੰਚਦੀ ਸੀ, ਕੋਈ ਗੱਲ ਇੱਕ ਦੂਜੇ ਨਾਲ ਕਰਦਾ ਸੀ ਤੇ ਪਤਾ ਨਹੀਂ ਸੀ ਲੱਗਦਾ। ਇਹਨਾਂ ਨੇ ਪ੍ਰਭਾਤ ਫੇਰੀ ਦੀ ਆਰੰਭਤਾ ਕੀਤੀ।
ਅੰਮ੍ਰਿਤ ਵੇਲੇ ਹਨੇਰੇ ਹਨੇਰੇ ਜਾਣਾ ਤੇ ਹਰ ਪਿੰਡ ਦੇ ਵਿੱਚ ਦੱਸਣਾ ਵੀ ਗੁਰੂ ਸਾਹਿਬ ਜੀ ਕੈਦ ਦੇ ਵਿੱਚ ਨੇ। ਉੱਥੋਂ ਸੰਗਤਾਂ ਨੇ ਹੋਰ ਨਾਲ ਜੁੜ ਜਾਣਾ। ਇਸ ਤਰ੍ਹਾਂ ਕਰਦੇ ਕਰਦੇ ਬਹੁਤ ਤਕੜਾ ਵਹੀਰ ਬਣ ਗਿਆ। ਇਹ ਸਾਰੇ ਸਿੱਖ ਸੰਗਤਾਂ ਨੂੰ ਲੈ ਕੇ ਹੁਣ ਗਵਾਲੀਅਰ ਪਹੁੰਚ ਗਏ। ਉੱਥੇ ਸਵੇਰੇ ਸਵੇਰ ਉੱਚੀ ਉੱਚੀ ਇਹਨਾਂ ਨੇ ਅੰਮ੍ਰਿਤ ਵੇਲੇ ਸ਼ਬਦ ਕੀਰਤਨ ਕਰਕੇ ਹਾਜ਼ਰੀ ਲਵਾਉਣੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਵਾਜ਼ ਪਵੇ ਤੇ ਸਾਡੀ ਹਾਜ਼ਰੀ ਲੱਗ ਜੇ, ਉਹਨਾਂ ਦੀ ਅਸੀਂ ਨਜ਼ਰ ਵਿੱਚ ਆ ਜਾਈਏ। ਜਦੋਂ ਉੱਧਰ ਜ਼ਿਆਦਾ ਸੰਗਤਾਂ ਦਾ ਫਿਰ ਜ਼ੋਰ ਪਿਆ, ਉੱਧਰ ਜਿਹੜਾ ਬਾਦਸ਼ਾਹ ਸੀ ਉਹ ਬਿਮਾਰ ਹੋ ਗਿਆ। ਜਿਹੜੇ ਬਿਮਾਰ ਹੋ ਗਿਆ ਤੇ ਉਹਨੂੰ ਡਰ ਸਤਾਉਣ ਲੱਗ ਪਿਆ। ਇਤਿਹਾਸ ਵਿੱਚ ਆਉਂਦਾ ਹੈ ਕਿ ਸੁੱਤੇ ਪਏ ਨੂੰ ਇਹਨੂੰ ਐ ਮਹਿਸੂਸ ਹੋਣਾ ਵੀ ਸ਼ੇਰ ਮੇਰੇ ਉੱਤੇ ਆ ਕੇ ਚੜ੍ਹ ਗਿਆ, ਸ਼ੇਰ ਮੈਨੂੰ ਦਹਾੜਦਾ। ਔਰ ਉਹਨੇ ਹੋਰ ਪਹਿਰੇ ਸਖਤ ਕਰ ਦਿੱਤੇ। ਹੁਣ ਡਰ ਦੇ ਨਾਲ ਉਹ ਬਿਮਾਰ ਵੀ ਹੋ ਗਿਆ। ਵੈਦ ਬੜੇ ਬੁਲਾਏ ਪਰ ਕੋਈ ਗੱਲ ਨਾ ਬਣਦੀ। ਪਹਿਰੇ ਹੋਰ ਸਖਤ ਕੀਤੇ, ਫਿਰ ਵੀ ਗੱਲ ਨਾ ਬਣੇ। ਫਿਰ ਸਾਈ ਮੀਆਂ ਮੀਰ ਜੀ ਉਹਨਾਂ ਨੂੰ ਬੁਲਾਇਆ ਗਿਆ, ਕਿਉਂਕਿ ਉਹਨਾਂ ਦੇ ਬਹੁਤ ਇੱਜ਼ਤ ਮਾਣ ਸਤਿਕਾਰ ਸੀ। ਔਰ ਸਾਈ ਮੀਆਂ ਮੀਰ ਜੀ ਇੱਧਰ ਗੁਰੂ ਪਾਤਸ਼ਾਹ ਦੇ ਘਰ ਦੇ ਨਾਲ ਵੀ ਜੁੜੇ ਹੋਏ ਸਨ। ਇਹਨਾਂ ਨੇ ਬਾਦਸ਼ਾਹ ਨੂੰ ਕਿਹਾ, ਕਿਉਂਕਿ ਬੜੇ ਵੈਦ ਬੁਲਾਏ, ਠੀਕ ਨਾ ਹੋਵੇ, ਕਹਿੰਦੇ ਬਾਦਸ਼ਾਹ ਤੂੰ ਕੋਈ ਰੱਬ ਦੇ ਖੁਦਾ ਦੇ ਬੰਦੇ ਨੂੰ ਦੁੱਖ ਤਾਂ ਨਹੀਂ ਪਹੁੰਚਾਇਆ? ਹੁਣ ਵਿਚਾਰਾ ਕਰਦੇ ਕਰਦੇ ਪਤਾ ਲੱਗਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਕੈਦ ਦੇ ਵਿੱਚ, ਕਹਿੰਦੇ ਉਹਨਾਂ ਨੂੰ ਛੱਡ ਦੇ ਜੇ ਠੀਕ ਹੋਣਾ ਹੀ ਤੇ, ਨਹੀਂ ਤਾਂ ਤੇਰਾ ਬੁਰਾ ਹਾਲ ਹੋ ਜਾਣਾ। ਸੋ ਇਸ ਤਰ੍ਹਾਂ ਗੁਰੂ ਪਿਆਰਿਓ ਉਹਨੇ ਹੁਣ ਆਰਡਰ ਕਰ ਦਿੱਤੇ ਵੀ ਗੁਰੂ ਸਾਹਿਬ ਜੀ ਨੂੰ ਰਿਹਾ ਕਰ ਦਿੱਤਾ ਜਾਵੇ, ਬਾ ਇੱਜ਼ਤ ਰਿਹਾ ਕਰ ਦਿੱਤਾ ਜਾਵੇ। ਜਦੋਂ ਰਿਹਾਈ ਦੇ ਹੁਕਮ ਆਏ ਤਾਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਅਸੀਂ ਇਕੱਲੇ ਨਹੀਂ ਜਾਣਾ, ਪਰਉਪਕਾਰੀ ਸਤਿਗੁਰੂ ਜੀ। ਕਹਿੰਦੇ ਫੇਰ ਕਹਿੰਦੇ ਆ ਜਿਹੜੇ ਜਿੰਨੇ ਵੀ ਰਾਜੇ ਆ ਸਾਰੇ ਸਾਡੇ ਨਾਲ ਰਿਹਾ ਕਰੋ, ਅਸੀਂ ਤਾਂ ਰਿਹਾ ਹੋਣਾ। ਹੁਣ ਬੜੀ ਮੁਸ਼ਕਲ 'ਚੋਂ ਫਸ ਗਏ ਵੀ ਇਹਨਾਂ ਨੂੰ ਤਾਂ ਛੱਡਣਾ ਸੀ, ਗੁਰੂ ਸਾਹਿਬ ਨੂੰ ਛੱਡਣਾ ਸੀ, ਪਰ ਹੁਕਮ ਮੰਨਣਾ ਪੈਣਾ ਸੀ। ਉਹਨਾਂ ਨੇ ਇੱਕ ਯੋਜਨਾ ਸੁੱਝੀ, ਕਹਿਣ ਲੱਗੇ ਗੁਰੂ ਜੀ ਛੱਡ ਦਾਂਗੇ, ਜਿੰਨੇ ਤੁਹਾਡੇ ਚੋਲੇ ਦੀਆਂ ਕੰਨੀਆਂ ਫੜ ਕੇ ਨਿਕਲ ਜਾਣ ਓਨੇ ਉਹ ਰਿਹਾ ਹੋ ਜਾਣਗੇ। ਉਹਨਾਂ ਸੋਚਿਆ ਇੱਕ ਦੋ ਤਿੰਨ ਚਾਰ ਕੰਨੀਆਂ ਦੀਆਂ ਚਾਰ ਕੁ ਛੱਡ ਦਾਂਗੇ, ਬਾਕੀ ਅੰਦਰ ਹੀ ਰਹਿਣਗੇ। ਪਰ ਪਰਉਪਕਾਰੀ ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ, ਰਾਤੋਂ ਰਾਤ ਬਵੰਜਾ ਕਲੀਆਂ ਵਾਲਾ ਚੋਲਾ ਤਿਆਰ ਕਰਵਾ ਲਿਆ। ਜਦੋਂ ਸਤਿਗੁਰੂ ਜੀ ਸਵੇਰੇ ਕਿਲੇ ਤੋਂ ਬਾਹਰ ਆ ਰਹੇ ਨੇ ਤਾਂ ਸਾਰੇ ਰਾਜੇ ਮਗਰ ਨਿਕਲ ਰਹੇ ਨੇ। ਸਿਪਾਹੀਆਂ ਨੇ ਵੇਖਿਆ ਵੀ ਇਹ ਕੀ ਆ, ਭੱਜ ਕੇ ਅੱਗੇ ਹੋਏ। ਗੁਰੂ ਸਾਹਿਬ ਕਹਿੰਦੇ, ਭਾਈ ਬਾਦਸ਼ਾਹ ਦਾ ਹੁਕਮ ਹੈ ਕਿ ਜਿੰਨੇ ਕੰਨੀਆਂ ਫੜ ਕੇ, ਕਲੀਆਂ ਫੜ ਕੇ ਨਿਕਲ ਜਾਣ, ਵੇਖ ਲਓ ਕੋਈ ਉਹਨਾਂ ਤੋਂ ਬਗੈਰ ਤੇ ਨਹੀਂ ਹੈਗਾ। ਸੋ ਬਵੰਜਾ ਦੇ ਬਵੰਜਾ ਹੀ ਉਹਨਾਂ ਨੇ ਉਹ ਰਿਹਾ ਕਰ ਕਰਵਾਤੇ। ਉਰੋਂ ਤੋਂ ਇਹਨਾਂ ਦਾ ਨਾਮ ਬੰਦੀ ਛੋੜ ਪਿਆ, ਬੰਦੀ ਛੋੜ ਸਤਿਗੁਰੂ ਜੀ। ਅੱਜ ਕਈ ਹੋਰ ਵੀ ਲਾਈ ਫਿਰਦੇ ਨੇ ਆਪਣੇ ਨਾਲ, ਪਰ ਇਹ ਜਿਹੜਾ ਪਰਉਪਕਾਰੀ ਸ਼ਬਦ ਤਖੱਲਸ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ ਬੰਦੀ ਛੋੜ। ਫਿਰ ਸਤਿਗੁਰੂ ਜੀ ਉੱਥੋਂ ਪ੍ਰਚਾਰ ਕਰਦੇ ਕਰਦੇ, ਕਿਉਂਕਿ ਰਿਹਾ ਤੇ ਪਹਿਲਾਂ ਹੋਏ ਸੀ, ਫਿਰ ਚੱਲਦੇ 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 ਸਤਿਗੁਰੂ ਜੀ ਅੱਜ ਦੇ ਦਿਨ ਦਰਬਾਰ ਸਾਹਿਬ ਪਹੁੰਚੇ। ਦਰਬਾਰ ਸਾਹਿਬ ਪਹੁੰਚਣ ਤੇ ਫਿਰ ਸਰਬੱਤ ਸਿੰਘ ਸੰਗਤਾਂ ਨੇ ਖੁਸ਼ੀ ਦੇ ਅੰਦਰ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ ਤੇ ਹਰ ਜਸ ਕੀਰਤਨ ਹੋਏ। ਉਦੋਂ ਤੋਂ ਇਹ ਸੰਬੰਧ ਸਿੱਖ ਧਰਮ ਦਾ ਵੀ ਇਸ ਤਿਉਹਾਰ ਦੇ ਨਾਲ ਜੁੜ ਗਿਆ। ਸੋ ਇਸ ਦੇ ਨਾਲ ਇਹ ਹਰ ਕੱਤਕ ਦੇ ਮੱਸਿਆ ਨੂੰ ਤਿਉਹਾਰ ਆਉਂਦਾ ਹੈ ਔਰ ਇਹ ਮਨਾਇਆ ਜਾਂਦਾ ਹੈ। ਔਰ ਇਸ ਵਾਰ ਕੱਲ੍ਹ ਦਾ ਬੜਾ ਭੁਲੇਖਾ ਸੀ, ਜਿਹੜੀ ਲక్ష్ਮੀ ਦੀ ਪੂਜਾ ਹੀ ਪੰਡਤਾਂ ਦੇ ਅਨੁਸਾਰ ਉਹਦਾ ਮਹੂਰਤ ਕੱਲ੍ਹ ਸੀ, ਪਰ ਜਿਹੜਾ ਬੰਦੀ ਛੋੜ ਦਿਵਸ, ਔਰ ਖਾਸ ਕਰ ਇਹ ਜੀ ਜਿਹੜੇ ਪੰਜਾਬ ਦੇ ਪੰਡਤ ਵੀ ਹੈ ਨਾ, ਜਿਹੜੇ ਸਨਾਤਨ ਵਾਲੇ, ਉਹ ਵੀ ਅੱਜ ਹੀ ਦੱਸ ਰਹੇ ਵੀ ਅੱਜ ਹੀ ਆ। ਕੱਲ੍ਹ ਵੱਖੋ ਵੱਖ ਜ਼ਿਲ੍ਹਿਆਂ ਦਾ ਦੱਸ ਰਹੇ ਵੀ ਇੱਕੀ ਅਕਤੂਬਰ ਨੂੰ ਹੀ ਦੀਵਾਲੀ ਮਨਾਈ ਜਾ ਰਹੀ ਆ। ਸੋ ਸਿੱਖ ਸਿੱਖਾਂ ਨੇ ਵੀ ਅੱਜ ਦੇ ਦਿਨ ਹੀ ਜਿਹੜਾ ਹੈ ਬੰਦੀ ਛੋੜ ਦਿਵਸ ਦੀਵਾਲੀ ਦਾ ਤਿਉਹਾਰ ਅੱਜ ਮਨਾਇਆ ਜਾ ਰਿਹਾ। ਗੁਰੂ ਮਹਾਰਾਜ ਚੜ੍ਹਦੀਆਂ ਕਲਾ ਕਰਨ ਜੀ। ਸੋ ਇਸ ਸ਼ੁਭ ਦਿਹਾੜੇ ਤੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਜਿਵੇਂ ਉਹਨਾਂ ਬਵੰਜਾ ਰਾਜਿਆਂ ਨੂੰ ਕੈਦ ਤੋਂ ਛਡਾਇਆ, ਸਤਿਗੁਰ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਮੋਹ ਮਮਤਾ ਤੇ ਵਿਕਾਰਾਂ ਦੀ ਕੈਦ ਤੋਂ ਛੁਡਾ ਕੇ ਸ਼ਬਦ ਗੁਰੂ ਦੇ ਲੜ ਲਾ ਦਿਓ, ਕਿਰਪਾ ਕਰ ਦਿਓ। ਅਸੀਂ ਤੁਹਾਡੇ ਚਰਨਾਂ ਦੇ ਨਾਲ ਜੁੜੀਏ, ਤੁਹਾਡੇ ਤੋਂ ਵਿਛੜੀਏ ਨਾ, ਇਹ ਰਹਿਮਤਾਂ ਕਰਨੀਆਂ ਜੀ। ਸੋ ਆਖਰ ਫਿਰ ਇਸ ਸ਼ੁਭ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਅੱਗੇ ਅਰਦਾਸ, ਚੜ੍ਹਦੀ ਕਲਾ ਬਖਸ਼ਿਓ, ਸੁਖ ਸ਼ਾਂਤੀ ਬਖਸ਼ਿਓ, ਖੁਸ਼ੀਆਂ ਖੇੜੇ ਬਖਸ਼ਣੇ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨੀਆਂ। ਸੋ ਗੁਰੂ ਪਿਆਰਿਓ, ਵੱਧ ਤੋਂ ਵੱਧ ਨਾਮ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।